ਸਤਿ ਸ੍ਰੀ ਅਕਾਲ ਜੀ ਮਿੱਤਰੋ, ਸਵਾਗਤ ਹੈ ਜੀ ਇੱਕ ਨਵੇਂ ਬਲੌਗ 'ਚ। ਤੇ ਕੱਲ੍ਹ ਬਾਈ ਆਪਾਂ ਨੇ ਰੋਟਾਵੇਟਰ ਪਾਇਆ ਤਾ ਜੀ ਮਹਿੰਦਰਾ ਦਾ, ਤੇ ਬਾਪੂ ਜੀ ਨੇ ਲਿਆ ਰੋਟਾਵੇਟਰ ਇਹ। ਸੱਬਾ ਬਾਈ, ਸੱਬੇ ਬਾਈ ਨੇ ਕੰਮ ਕਰਿਆ ਤਾ। ਬਾਈ, ਕਿਆ ਹਾਲ ਹੈ ਜੀ?
ਵੀਰਾਂ ਨੂੰ ਵੀਰ ਸਤਿ ਸ੍ਰੀ ਅਕਾਲ ਹੱਥ ਜੋੜ ਕੇ।
ਹੋਰ ਠੀਕ ਆ ਸੱਬੇ ਬਾਈ?
ਹਾਂ ਜੀ।
ਬਾਪੂ ਜੀ, ਸਤਿ ਸ੍ਰੀ ਅਕਾਲ।
ਆਪਣਾ ਪਿੰਡ ਕਿਹੜਾ ਜੀ?
ਨਿਹੋਲਕਾ ਜੀ, ਪਿੰਡ ਨਿਹੋਲਕਾ, ਕੁਰਾਲੀ ਕੋਲ।
ਕੁਰਾਲੀ ਕੋਲ।
ਤੇ ਤੁਹਾਨੂੰ ਰੂਟਾਵੀਟਰ ਕਿੱਦਾਂ ਲੱਗਿਆ ਤੁਹਾਨੂੰ?
ਬਈ ਹੁਣ ਅਸਲ ਨਾਲ ਚਲਾ ਕੇ ਪਤਾ ਲੱਗੂ, ਥੋੜ੍ਹਾ ਚਲਾਇਆ ਤਾਂ ਬਹੁਤ ਵਧੀਆ ਲੱਗਿਆ।
ਵਧੀਆ ਜੀ, ਵਧੀਆ।
ਆਹ ਤਾਂ ਬਾਪੂ ਨੂੰ ਕੱਲ੍ਹ ਦਿਖਾਤਾ ਤਾ ਚਲਾ ਕੇ।
ਚਲਾ ਕੇ ਦੇਖ ਲੈ ਥੋੜ੍ਹਾ ਜਿਹਾ ਕੁ।
ਹਾਂ।
ਭਾਈ ਬਹੁਤ ਵਧੀਆ ਚੀਜ਼ ਹੈ ਬਾਪੂ, ਨਜ਼ਾਰੇ ਲਊਂਗਾ ਤੂੰ।
ਠੀਕ ਹੈ।
ਬਾਪੂ ਆਏਂ ਆ, ਜਿਹੜਾ ਮੇਨ ਮੇਨ ਕੰਮ ਤਾਂ ਅਸੀਂ ਸਾਰਾ ਕਰਤਾ। ਬੈਰਿੰਗ ਤੁਹਾਡੇ ਸਾਹਮਣੇ ਨਵੇਂ ਪਾਏ ਆ, ਉਧਰਲੇ ਬਲੇਡ ਦੇ ਦੋ ਤਿੰਨ ਚਾਰ ਉਹ ਵੀ ਪਾਤੇ।
ਅੱਛਾ, ਸੀਐਲ ਵਗੈਰਾ ਹੋਰ ਤਾਂ ਨਾ ਪਾਈ ਹੁਣ?
ਨਾ ਨਾ, ਠੀਕ ਆ, ਓਕੇ ਆ
ਦੀ ਲੋੜ ਨਹੀਂ ਹੈਗੀ।
ਪਾਤਾ ਕਿ ਤੇਰੇ ਸਾਹਮਣੇ ਹੀ ਲੱਗੇ ਹੋਏ, ਪਰਸੋਂ ਦੇ ਮੈਰ ਸੱਬਾ ਪਰਸੋਂ ਦੇ ਲੱਗੇ ਹੋਏ ਆ।
ਚਲੋ ਫਿਰ ਠੀਕ।
ਠੀਕ ਹੈ ਨਾ?
ਕੋਈ ਕਮੀ ਨਹੀਂ ਛੱਡੀ ਜੀ।
ਮੈਂ ਫਿਰ ਠੀਕ।
ਬਾਪੂ, ਟਰੈਕਟਰ ਆਪਣੇ ਰੱਖਿਆ ਵਾ ਘਰ ਦਾ?
ਹਾਂ, ਟਰੈਕਟਰ।
ਠੀਕ ਆ। ਕਿਹੜਾ ਮਾਡਲ ਹੈ ਇਹ?
92।
92 ਮਾਡਲ ਹੈ।
ਨਵਾਂ ਲੈਣੇ ਨੂੰ।
3610। ਬਾਪੂ ਦਾ ਮਨ ਹੈਗਾ, ਕਹਿੰਦਾ ਬਾਪੂ ਕਹਿੰਦਾ ਰੁਕ ਕੇ ਲਊਂਗਾ ਹਜੇ।
ਨਹੀਂ, ਰਜਿਸਟਰੀਆਂ ਕਰਾਉਣੀਆਂ ਦੋ।
ਅੱਛਾ।
ਜ਼ਮੀਨ ਖਰੀਦੀ, ਉਹ ਖਰੀਦ ਕੇ ਸਾਰਾ ਕੁਝ ਕਰਕੇ ਫੇਰ ਲਵਾਂਗੇ।
ਠੀਕ ਆ ਬਾਈ, ਠੀਕ ਆ।
ਅਸੀਂ ਜ਼ਮੀਨ ਦੇ ਲਾਲਚੀ ਐ।
ਬਾਪੂ ਆਏਂ ਆ, ਟਰੈਕਟਰ ਦਾ ਜਾਂ ਮਰਜ਼ੀ ਲੈ ਲਈਂ।
ਹਾਂ, ਇਹ ਲੈ ਹੋ ਜਾਂਦਾ, ਜ਼ਮੀਨ ਨਹੀਂ ਲੈ ਹੁੰਦੀ।
ਠੀਕ ਆ।
ਠੀਕ ਹੈ ਨਾ?
ਠੀਕ ਆ।
ਜ਼ਮੀਨ ਲੈਣੀ ਔਖੀ ਹੈ, ਇਹ ਲੈਣਾ ਸੌਖਾ।
ਬਿਲਕੁਲ, ਆਹੋ, ਇਹਦਾ ਜਾਂ ਮਰਜ਼ੀ ਲੈ ਲੈ, ਪੈਸੇ ਚਾਹੀਦੇ ਕੋਲ। ਨਾਲੇ ਬਾਪੂ ਵਧੀਆ ਕੰਮ ਸਰਦਾ ਹੁਣ ਤੱਕ।
ਟਰੈਕਟਰ ਖਾਤਰ।
ਹਾਂ।
ਟਰੈਕਟਰ ਦੀ ਕੀਮਤ ਆਪਣੀ ਬਹੁਤ ਥੋੜ੍ਹੀ ਹੈ।
ਹਾਂ।
ਇਹਦਾ ਰੂਟ ਪਰਮਿਟ ਬਹੁਤ ਬੜਾ ਹੈ।
ਅੱਛਾ।
ਰੂਟ ਪਰਮਿਟ ਪੁੱਛ ਹੁਣ ਕਿਆ ਹੈ।
ਠੀਕ ਆ।
ਇਹ ਖੇਤ ਹੁੰਦੇ ਇਹਦਾ ਰੂਟ ਪਰਮਿਟ।
ਠੀਕ ਆ ਜੀ।
ਖੇਤ ਹੈ ਮਹਿੰਗੇ।
ਹਾਂ।
ਕਿੱਲੇ ਖੰਡ ਪਰ ਰੱਖ ਨਹੀਂ ਸਕਦੇ ਤੁਸੀਂ।
ਨਹੀਂ ਰੱਖ।
10 ਕਿੱਲੇ ਪੰਜ ਤਾਂ ਮੰਗੂਗਾ ਹੀ।
ਮੰਗੂਗਾ ਜੀ।
ਦੇਖ ਲੈ ਵੀ ਉਹ ਰੂਟ ਕਿੰਨੇ ਦਾ ਹੋ ਗਿਆ।
ਠੀਕ ਆ ਜੀ।
ਹੋਰ ਗੱਡੀਆਂ ਵੀ ਹੈਗੀਆਂ, ਟਰੱਕ ਹੈਗੇ ਆਪਣੇ ਕੋਲ।
ਠੀਕ ਆ।
ਉਹਦਾ ਸਾਲ ਦਾ 20,000 ਪਰੋ, ਜਿੱਥੇ ਮਰਜ਼ੀ ਲਈ ਫਿਰੋ।
ਠੀਕ ਆ, ਠੀਕ ਆ।
ਇਹਨਾਂ 20,000 ਕੁਛ ਨਹੀਂ ਬਣਨਾ।
ਠੀਕ ਆ ਜੀ।
ਇਹ ਕਰੋੜਾਂ ਵਿੱਚ ਹੈ, ਉਹ ਲੱਖਾਂ ਵਿੱਚ ਹੈ।
ਠੀਕ ਆ ਜੀ। ਐਂ ਕਰੂੰ ਬਾਪੂ ਜੀ, ਹੁਣ ਟਰੈਕਟਰ ਲਊਂਗੇ, ਤੁਹਾਨੂੰ ਰੋਟਾਵੇਟਰ ਅਸੀਂ ਦੂਆ ਨਵਾਂ ਦਊਂਗੇ ਫਿਰ ਅਸੀਂ।
ਚਲ ਨਵਾਂ ਲੈ ਲੂੰਗੇ।
ਆਹ ਸਾਨੂੰ ਵਿੱਚ ਦੇ ਜੀ।
ਉਹ ਹੋ ਜਾਊਗਾ।
ਫਿਰ ਤੈਨੂੰ ਨਵਾਂ ਦੇ ਦੇਣਾ।
ਹੋ ਜਾਊਗਾ।
ਠੀਕ ਆ, ਨਵੇਂ ਟਰੈਕਟਰ ਨਾਲ। ਟਰੈਕਟਰ ਵੀ ਤੈਨੂੰ ਆਪਾਂ ਆਹੀ ਦੇਣਾ ਨਵਾਂ ਆਪਣੇ ਵਾਲਾ।
ਲੈਣਾ, ਇਹੀ ਹੈ।
ਹੈਂ?
ਇਹੀ ਲੈਣਾ।
ਕਿਹੜਾ, ਇੰਡੋ Farmer ਲਊਂਗਾ?
ਇੰਡੋ ਫਾਰਮ।
ਵਾਦਾ?
ਕੋਈ ਲੈਣਾ, ਇਹ ਲੈਣਾ ਇੰਡੋ ਫਾਰਮ।
ਵਾਦਾ ਪੱਕਾ?
ਹਾਂ, ਪੱਕਾ।
ਬਸ ਠੀਕ ਆ।
ਜਾਂ ਫਿਰ ਜੌਂਡੀਅਰ, ਜੇ ਇਹ ਨਾ ਲਿਆ।
ਠੀਕ ਆ।
ਤੀਆ ਨਹੀਂ ਲੈਣਾ।
ਹੋਰ ਨਹੀਂ ਲੈਣਾ ਕੋਈ। ਬਸ ਠੀਕ ਆ। ਚੱਲ।
ਬੈਠ ਵੇ ਕਰ ਸਟਾਰਟ।
ਲੈ ਬਾਈ।
ਜਾਂਦੀ ਦੀ ਵੀਡੀਓ ਬਣਾ ਲਈ।
ਬਾਪੂ, ਛੋਹ ਦਾ ਰੰਗ ਕਰਾਈ ਵੀ ਹੈ ਨਾ?
ਹਾਂ।
ਛੋਹ ਰੰਗ, ਥੱਲੇ ਵਾਲਾ ਰੰਗ ਓਰੀਜਨਲ ਆ। ਛੋਹ ਰੰਗ। ਬਾਈ, ਪੁਰਾਣਾ ਪਾਪੀ ਹੈ, ਪੁਰਾਣਾ ਪਾਪੀ। ਲੈ ਬਾਈ, ਮਹਿੰਦਰਾ ਦਾ ਬਾਈ ਦਿੱਤਾ ਬਾਪੂ ਨੂੰ, ਬਿਲਕੁਲ ਜਾਇਜ਼ ਰੇਟ 'ਚ ਦੇਤਾ ਬਾਪੂ ਬਾਈ। ਕਈ ਦਿਨ ਦਾ ਆਉਂਦਾ ਤਾ ਆਪਣੇ ਕੋਲ ਰੋਟਾਵੇਟਰ ਲੈਣ ਨੂੰ, ਵਧੀਆ ਕੰਮ ਕੁੰਮ ਸਾਰਾ ਕਰਤਾ ਤਾ ਆਪਾਂ ਨੇ। ਲੋ ਜੀ। ਐਡੀ ਮੋਟਰਸਾਈਕਲ ਨਾ ਵੱਜੇ ਤੇਰਾ।
ਹਾਂ, ਬਾਪੂ ਨੇ ਚੱਕਤਾ ਕੰਮ। ਹਾਂ।
ਜੱਗੂ, ਹੋਇਆ ਵੀ ਕਿਆ ਇਹਨੂੰ ਯਾਰ, ਇੰਨੇ ਮਾ ਮਿਲਦਾ ਕਿਆ ਹੈ?
ਨਾ ਵਧੀਆ ਦਾ ਬਾਈ ਸੱਬੇ ਬਾਈ ਨੇ।
ਹੋਰ ਮੇਰੀ ਗੱਲ ਸੁਣ।
ਸਾਡਾ ਬਾਈ ਛਿੰਦਾ ਵੀਰ ਪਹੁੰਚਿਆ ਹੋਇਆ ਬਾਈ ਅਲਜਾਵਰ ਕੰਪਨੀ ਤੋਂ, ਤੇ ਵੀਰ ਨਾਲ ਬਾਈ ਖਾਸੇ ਸਾਲ ਰਹਿ ਕੇ ਆਏ ਬਾਹਰ, ਤੇ ਪਿਆਰ ਬਾਈ ਹੁਣ ਵੀ ਪੂਰਾ ਬਾਈ, ਜਦ ਵੀ ਰੋਪੜ ਆਉਂਦਾ ਹਰੇਕ ਵਾਰ ਮਿਲ ਕੇ ਖੜ ਕੇ ਜਾ।
ਮਿਲ ਕੇ ਜਾਈਦਾ ਵੀਰੇ ਨੂੰ, ਫੋਨ ਨਹੀਂ ਚੱਕਦਾ ਵੀਰਾ ਸਾਡਾ ਇੱਕ ਬਸ ਇਹੀ ਗੱਲ ਹੈ।
ਹਾਂ ਉਹ ਵੀਰੇ ਸੌਰੀ, ਮੈਂ ਫੋਨ ਬਾਈ ਨੇ ਗੁੱਸਾ ਕਰਿਆ, ਫੋਨ ਨਹੀਂ ਚੱਕ।
ਬਾਈ ਕੋਈ ਨਾ, ਜੇ ਮਾਤਾ ਤੇਰੀ ਪਿਛਲੀ ਮਾਂ ਪਤਾ ਨਹੀਂ ਲੱਗਿਆ ਹੋਣਾ ਤੈਨੂੰ।
ਹਾਂ, ਮੈਨੂੰ ਆਇਆ ਮੈਂ ਕਦੇ ਚੱਲ ਕੋਈ ਟਰੈਕਟਰ ਟੂਟਰ ਵਾਲੇ ਦਾ ਆਉਂਦਾ ਹੋਣਾ, ਤਾਂ ਨਹੀਂ ਚੱਕ ਹੋਇਆ। ਤੇ ਹੋਰ ਛਿੰਦੇ ਵੀਰੇ ਨਵੀਂ ਤਾਜੀ ਕੋਈ?
ਵਧੀਆ, ਐਨ ਚੜ੍ਹਦੀ ਕਲਾ।
ਠੀਕ ਆ ਬਾਈ, ਹੁਣ ਸਾਡਾ ਮਾੜਾ ਮੋਟਾ ਟੈਕਸੀ ਦਾ ਕੰਮ ਕਰੀ ਜਾਂਦਾ, ਤੇ ਤੁਹਾਨੂੰ ਪਤਾ ਸਭੇ ਬਾਈ ਵਿਹਲਾ ਵੀ ਰਹਿਣਾ ਔਖਾ ਹੈ,
ਨਾ ਨਾ, ਵਧੀਆ ਨਜ਼ਾਰੇ ਲੱਗੇ ਹੋਏ ਪੂਰੇ। ਵਿਹਲਾ ਹੈ
ਬਾਈ ਔਖਾ
ਠੀਕ ਨਹੀਂ?
ਇੱਕ ਵਿਹਲਾ ਦਾ ਮਨ ਸ਼ੈਤਾਨ ਦਾ ਘਰ ਹੁੰਦਾ।
ਹੈ, ਵਿਹਲਾ ਕਿੱਥੇ ਰਹਿ। ਸੱਚੀ ਗੱਲ।
ਖਰਚੇ ਰੋਜ਼ ਦੇ ਆ, ਠੀਕ ਨਹੀਂ?
ਖਰਚੇ ਡੇਲੀ ਵੀਰਾ।
ਤੇ ਬਾਕੀ ਮਿਹਨਤੀ ਬਾਈ, ਜਿਹੜਾ ਬੰਦਾ ਬਾਹਰ ਕੰਮ ਕਰਕੇ ਆਇਆ ਸੱਬੇ ਵੀਰੇ, ਉਹ ਵਿਹਲਾ ਵੀ ਨਹੀਂ ਰਹਿ ਸਕਦਾ, ਠੀਕ ਆ।
ਨਾ ਜੀ ਨਾ, ਕਿੱਥੇ। ਬਸ ਇਹ ਉਰੇ ਯਾਰ ਇੱਕ ਦਿਨ ਨਹੀਂ ਘਰਾਂ ਰਹਿ ਸਕਦਾ ਮੈਂ ਐਤਵਾਰ ਦਾ।
ਹਾਂ,
ਹਾਂ, ਨਹੀਂ ਰਹਿ ਸਕਦੇ।
ਐਤਵਾਰ ਨੂੰ ਔਖਾ ਹੋ ਜਾਂਦਾ ਮੈਨੂੰ ਘਰ ਰਹਿਣਾ।
ਉਹੀ ਗੱਲ ਆ, ਠੀਕ ਆ।
ਅੱਜ ਜਿਹੜੇ ਬੰਦੇ ਨੇ ਬਾਹਰ ਘੁੰਮਣਾ ਖਾਣਾ ਪੀਣਾ।
ਤੇ ਬਾਈ ਕਿਸੇ ਬੰਦੇ ਨੇ ਕੋਈ ਬਾਉਂਸਰ, ਕੋਈ ਸਿਕਿਉਰਿਟੀ ਗਾਰਡ ਦੀ ਕਿਸੇ ਨੂੰ, ਜਾਣੀ ਕਿ ਬਾਉਂਸਰ ਵਾਸਤੇ ਬੰਦੇ ਲੋੜ ਦੀ, ਬੰਦਾ ਸਾਡੇ ਕੋਲ ਹਾਜ਼ਰ ਆ,
ਭਰਾ ਸਾਡਾ ਇਹ ਵੀ ਹਾਜ਼ਰ ਹੈ ਪੂਰਾ।
ਹੂੰ।
ਠੀਕ ਆ। ਬਾਈ ਬਹੁਤ ਵਧੀਆ, ਜਾਣੀ ਕਿ ਬਾਈ ਲੱਗ ਜੂਗਾ ਬਾਉਂਸਰ ਕਿਸੇ ਨਾਲ ਲੱਗਣਾ ਹੋਇਆ, ਠੀਕ ਆ।
ਲਾ ਲੈਣਾ, ਹਾਈਟ ਪੱਖੋਂ, ਸਿਹਤ ਪੱਖੋਂ, ਸਾਰੇ ਪਾਸੇ
ਹੋਰ ਕਿਆ।
ਏਰੀਆ ਲੋਕਲ ਹੋਵੇ ਆਪਣਾ, ਹਨਾ?
ਵਧੀਆ ਵੀਰਾ ਸਾਡਾ।
ਜਿੱਥੇ ਮਰਜ਼ੀ, ਚੰਡੀਗੜ੍ਹ, ਦਿੱਲੀ ਹੋਵੇ, ਜਿੱਥੇ ਮਰਜ਼ੀ ਹੋਵੇ।
ਠੀਕ ਆ ਬਾਈ, ਕਿਸੇ ਨੇ ਕੋਈ ਬਾਉਂਸਰ ਵਗੈਰਾ ਰੱਖਣਾ ਹੋਇਆ ਤਾਂ ਬਾਈ ਨੂੰ ਜ਼ਰੂਰ ਕੰਟੈਕਟ ਕਰਿਓ। 7 ਫੁੱਟ ਹਾਈਟ ਆ ਬਾਈ ਦੀ ਪੂਰੀ, ਠੀਕ ਆ। ਵਜਨ ਵੀ ਹੋਊਗਾ 1 ਕੁਇੰਟਲ 15-20 ਕਿਲੋ ਦੇ ਕਰੀਬ। ਬਾਕੀ ਬੰਦਾ ਪੂਰਾ ਇਮਾਨਦਾਰ ਆ ਬਾਈ ਇਹ, ਠੀਕ ਆ। ਜਿੱਦਾਂ ਮਰਜ਼ੀ ਕੋਈ ਸਮਾਨ, ਪੂਰੀ ਜ਼ਿੰਮੇਵਾਰੀ ਵਾਲਾ ਕੰਮ ਹੈ, ਮਿਹਨਤੀ ਬੰਦਾ, ਠੀਕ ਨੀ?
ਮਿਹਨਤੀ ਆ ਨਾਲੇ।
ਹੋਰ ਸੇਠੀ ਬਾਈ ਨਵੀਂ ਤਾਜੀ ਕੋਈ ਕੰਮਕਾਰ ਤੇਲ ਦਾ?
ਵਧੀਆ ਵਧੀਆ ਚੱਲਦਾ।
ਬਾਕੀ ਬਾਈ ਤੇਲ ਲੈਣਾ ਕਿਸੇ ਵੀ ਕੰਪਨੀ ਦਾ, ਬਾਈ ਇਹਨਾਂ ਦੀ ਸਾਡੇ ਨਾਲੇ ਜਮਾਂ ਹੀ ਉਹ ਆ। ਕਿਹੜੀ ਕਿਹੜੀ ਕੰਪਨੀ ਤੇ ਰੱਖੇ ਬਾਈ?
HP ਔਰ ਹਿਜ਼ੌਲ।
HP ਤੇ ਹਜੋਲਟ ਇਹਨਾਂ ਦੀ ਬਾਈ ਡੀਲਰਸ਼ਿਪ ਹੈ ਨਾ ਕੋ, ਹਨਾ? ਤੇ ਜਿਹੜੇ ਬਾਈ ਜਿੰਨੇ ਵੀ ਸਾਡੇ ਰੋਪੜ,
ਸਰਵੋ ਏਜੰਸੀ।
ਸਰਵੋ ਨਹੀਂ ਹੈ, ਸਰਵੋ ਹੈ ਨਹੀਂ।
ਜਿੰਨੇ ਵੀ ਸਾਡੇ ਰੋਪੜ ਦੁਕਾਨਾਂ ਨੂੰ ਬਾਈ ਤੇਲ ਜਾਂਦਾ, ਸਾਰਾ ਇਹਨਾਂ ਕੋਲੋਂ ਹੀ ਜਾਂਦਾ। ਰੋਪੜ ਕਿਆ ਸਾਡੇ ਇੱਧਰ ਹੋਰ ਵੀ ਚਮਕੌਰ ਸਾਹਿਬ, ਇਹ ਡਿਸਟ੍ਰੀਬਿਊਟਰ ਹੈ ਬਾਈ ਮੇਨ, ਠੀਕ ਹੈ ਜੀ।
ਡਿਸਟ੍ਰੀਬਿਊਟਰ ਹੈ ਮੇਨ।
ਉਹ ਬਾਈ ਦਾ ਮੋਟਰਸਾਈਕਲ ਆ, ਦੇਖੋ ਝੰਡਾ ਲਾਇਆ ਹੋਇਆ ਉੱਪਰ, ਤੇ ਇੱਕ ਇੱਕ ਦੋ ਵਾਰ ਬਾਈ ਦਾ ਝੰਡਾ ਲਾ ਲਿਆ ਤਾਂ ਕਿਸੇ ਨੇ, ਫੇਰ ਖਾਸਾ ਗਲੇ ਕਰਿਆ ਤਾ ਬਾਈ ਨੇ ਬਾਈ ਸਾਡੇ ਨਾਲ। ਚੱਲ ਠੀਕ ਆ ਸੇਠੀ ਵੀਰੇ, ਧੰਨਵਾਦ ਤੇਰਾ।